ਕਿਸਾਨ ਸਾਥੀਓ, ਸਤਿ ਸ਼੍ਰੀ ਅਕਾਲ। ਪੰਜਾਬ ਦੇ ਵਿੱਚ ਝੋਨਾ ਇਸ ਟਾਈਮ ਆਪਣੇ ਪੂਰੇ ਜੋਬਨ ਤੇ ਹੈਗਾ ਤੇ ਹਰ ਪਾਸੇ ਹਰ ਵੈਰਾਈਟੀ ਜਿਹੜੀ ਆ ਉਹ ਲਗਭਗ ਭੂਗੋਲ ਦੇ ਵਿੱਚ ਆ ਚੁੱਕੀ ਆ, ਜਾਂ ਅਸੀਂ ਇਹ ਕਹਿ ਲਈਏ ਕਿ ਭੂਗੋਲ ਵਿੱਚ ਆਉਣ ਨੂੰ ਤਿਆਰ ਆ। ਲੰਬੀ ਵੈਰਾਈਟੀ ਦੇ ਜਿੰਨੇ ਵੀ ਝੋਨੇ ਆ ਉਹ ਵੀ ਪੈਂਹਠ ਤੋਂ ਸੱਤਰ ਦਿਨ ਦੇ ਵਿੱਚ ਵਿੱਚ ਜਿਹੜੇ ਆ ਉਹ ਨਿਸਾਰੇ ਦੇ ਉੱਤੇ ਜ਼ਰੂਰ ਆ ਜਾਂਦੇ ਆ। ਅੱਜ ਅਸੀਂ ਗੱਲ ਕਰਾਂਗੇ ਇੱਕ ਹਾਈਬ੍ਰਿਡ ਬੀਜ ਦੀ। ਬਹੁਤ ਹੀ ਵਧੀਆ ਬੀਜ ਇਹ ਜਿਹੜਾ ਹੈਗਾ ਆ। ਪਿਛਲੇ ਸਾਲ ਦਾ ਸਾਡਾ ਇੱਕ ਵੱਡਾ ਤਜਰਬਾ ਇਸ ਬੀਜ ਨੂੰ ਲੈ ਕੇ ਹੈਗਾ। ਅਠੱਤੀ ਕੁਇੰਟਲ ਦੇ ਲਗਭਗ ਝੋਨਾ ਜਿਹੜਾ ਇਹ ਨਿਕਲਿਆ। Syngenta ਕੰਪਨੀ ਦਾ ਸੱਤ ਹਜ਼ਾਰ ਦੋ ਤੁਸੀਂ ਦੇਖ ਸਕਦੇ ਆ। ਇਹ ਆ ਝੋਨਾ ਆ ਜਿਹੜਾ ਤੁਹਾਨੂੰ ਨਜ਼ਰ ਆਉਂਦਾ ਦੂਰ ਦੂਰ ਤੱਕ। ਦੇਖੋ, ਰੰਗ ਜਿਹੜਾ ਆ ਇਹਦਾ ਬਹੁਤ ਹੀ ਵਧੀਆ, ਨਾ ਜ਼ਿਆਦਾ ਇਹ ਕਾਲਸ ਦੇ ਉੱਤੇ ਰੰਗ ਇਹਦਾ ਜਾਂਦਾ ਤੇ ਨਾ ਹੀ ਪਲੱਕਣ ਤੇ। ਇਸੇ ਤਰ੍ਹਾਂ ਜੇ ਅਸੀਂ ਬਹੁਤ ਨੇੜਿਓਂ ਕਰਕੇ ਦਿਖਾਈਏ ਤਾਂ ਤੁਸੀਂ ਦੇਖ ਸਕਦੇ ਆ ਕਿ ਇਸੇ ਤਰ੍ਹਾਂ ਦਾ ਹੀ ਇਹ ਮੁੱਢ ਕਦੀਮੋਂ ਇਹ ਚੱਲਦਾ ਆਇਆ। ਸੋ ਇੱਕ ਸੌ ਪੈਂਤੀ ਤੋਂ ਚਾਲੀ ਦਿਨ ਦੀ ਇਹ ਵੈਰਾਈਟੀ ਇਹ ਹੈਗੀ ਆ, ਲੇਟ ਵੈਰਾਈਟੀ ਆ। ਸੋ ਇਹਦੀ ਜਿਹੜੀ ਜੇ ਆਪਾਂ ਲੰਬਾਈ ਦੀ ਗੱਲ ਕਰ ਲਈਏ ਤਾਂ ਸੌ ਤੋਂ ਇੱਕ ਸੌ ਦਸ ਸੈਂਟੀਮੀਟਰ ਲੰਬਾਈ ਦੀ ਜ਼ਰੂਰ ਹੋ ਜਾਂਦੀ ਆ, ਪਰ ਡਿੱਗਣ ਦਾ ਇਹ ਨਾਂ ਨਹੀਂ ਲੈਂਦਾ, ਕਿਉਂਕਿ ਜਿਹੜਾ ਇਹਦਾ ਨਾੜ ਆ ਉਹ ਇੰਨਾ ਕੁ ਮੋਟਾ ਆ, ਤੁਸੀਂ ਦੇਖ ਸਕਦੇ ਆ ਕਿ ਕੋਈ ਕਹਿਣ ਵਾਲੀ ਜਿਹੜੀ ਆ ਉਹ ਗੱਲ ਨਹੀਂ, ਕੋਈ ਖਤਰੇ ਵਾਲੀ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਆ ਉਹ ਗੱਲ ਨਹੀਂ ਹੈਗੀ। ਇਹ ਹਰ ਇੱਕ ਬਿਮਾਰੀ, ਚਾਹੇ ਕੋਈ ਸੀਤ ਬਲਾਈਟ ਹੈ, ਚਾਹੇ ਇਹ ਹਲਦੀ ਰੋਗ ਹੈ, ਤੇ ਹਰ ਤਰ੍ਹਾਂ ਦੀ ਜਿਹੜੀ ਬਿਮਾਰੀ ਆ ਉਹ ਨੂੰ ਝੱਲਣ ਦੇ ਸਮਰੱਥ ਹੈਗਾ। ਜੇ ਮੈਂ ਕਹਿ ਲਵਾਂ, ਇਹਦੇ ਵਿੱਚ ਵੀ ਕੋਈ ਅਤਕਥਨੀ ਨਹੀਂ ਕਿ ਪੱਤਾ ਲਪੇਟ ਵੀ ਇਹਨੂੰ ਬਹੁਤ ਘੱਟ ਪਈ ਆ, ਕਿਉਂਕਿ ਜਿਹੜਾ ਇਹਦਾ ਰੰਗ ਆ ਉਹ ਬਹੁਤਾ ਕਾਲਸ ਪਰ ਹੋਇਆ ਨਹੀਂ। ਕੁਝ ਕੁ ਮੇਰੇ ਕਿਸਾਨ ਭਰਾਵਾਂ ਨੇ ਇਹ ਬੀਜ ਜ਼ਰੂਰ ਲਗਾਇਆ ਹੋਇਆ ਵੀ ਹੋਊਗਾ, ਉਹਨਾਂ ਦੇ ਨਾਲ ਮੈਂ ਆਪਣੀ ਜਿਹੜੀ ਰਾਏ ਆ ਤੇ ਮਸ਼ਵਰਾ ਸਾਂਝਾ ਜ਼ਰੂਰ ਕਰਨਾ ਚਾਹੁੰਦਾ ਕਿ ਜਦੋਂ ਹੁਣ ਇਹ ਗੋਭ ਦੇ ਵਿੱਚ ਦੇਖੋ ਆ ਚੁੱਕਾ ਆ, ਤਾਂ ਜਿਹੜਾ ਪਾਣੀ ਆ ਉਹ ਇਹਦੇ ਵਿੱਚ ਇੱਕ ਤੋਂ ਦੋ ਸੈਂਟੀਮੀਟਰ ਆਪਾਂ ਨੂੰ ਜ਼ਰੂਰ ਰੱਖਣਾ ਚਾਹੀਦਾ। ਹਾਂ, ਇਹ ਹੋ ਸਕਦਾ ਕਿ ਪਾਣੀ ਲਾ ਦਿਓ ਤੇ ਜਦੋਂ ਇਹ ਇਹ ਯਾਨੀ ਕਿ ਪਾਣੀ ਸੁੱਕ ਜਾਵੇ ਤਾਂ ਦੁਬਾਰਾ ਅਸੀਂ ਪਾਣੀ ਲਾ ਦਈਏ। ਤੇ ਜਦੋਂ ਜਿਹੜਾ ਛਿੱਟਾ ਆ ਉਹ ਬਾਹਰ ਆ ਜਾਂਦਾ, ਜਦੋਂ ਕਹਿ ਲਓ ਕਿ ਪਰ ਪਰਾਗਣ ਦੀ ਪੋਜੀਸ਼ਨ ਤੇ ਆਉਂਦਾ, ਤਾਂ ਪਾਣੀ ਇਹਦੇ ਵਿੱਚ ਘੱਟ ਤੋਂ ਘੱਟ ਹਫਤਾ ਦਸ ਦਿਨ ਉਹ ਖੜਾ ਸਾਨੂੰ ਵੀ ਜ਼ਰੂਰ ਉਹ ਉਹ ਰੱਖਣਾ ਜ਼ਰੂਰੀ ਹੈਗਾ ਆ। ਸੋ ਕਿਉਂਕਿ ਜਿਹੜਾ ਟੈਂਪਰੇਚਰ ਆ ਕਈ ਵਾਰ ਜ਼ਿਆਦਾ ਹੋ ਜਾਂਦਾ, ਤਾਂ ਪਾਣੀ ਜਿਹੜਾ ਆ ਉਹ ਨਮੀ ਜਿਹੜੀ ਆ ਜੜ ਦੇ ਵਿੱਚ ਬਣੀ ਰਹਿਣੀ ਬਹੁਤ ਜ਼ਰੂਰੀ ਹੁੰਦੀ ਆ। ਜੇ ਆਪਾਂ ਗੱਲ ਕਰ ਲਈਏ ਇਹਦੀ, ਜਿਹੜੀਆਂ ਬੀਜ ਦੇ ਦਾਣੇ ਹੈਗੇ ਆ ਉਹ ਮੋਟੇ ਤੇ ਦਰਮਿਆਨੇ ਇਹ ਇਹਦੇ ਦਾਣੇ ਆ। ਤੇ ਜੇ ਸਿੱਟੇ ਦੀ ਲੰਬਾਈ ਦੀ ਆਪਾਂ ਗੱਲ ਕਰੀਏ ਤਾਂ ਇਹਦਾ ਜਿਹੜਾ ਸਿੱਟਾ ਹੈਗਾ ਆ ਉਹ ਗਿੱਠ ਸਵਾ ਗਿੱਠ ਤੋਂ ਵੀ ਲੰਬਾ ਸਿੱਟਾ ਹੋ ਜਾਂਦਾ। ਉਹੀ ਕਾਰਨ ਆ ਕਿ ਜਿਹੜਾ ਝਾੜ ਆ ਉਹ ਇਹ ਇਹਦਾ ਜਿਹੜਾ ਉਹ ਉਹ ਵੱਧ ਦਿੰਦਾ ਹੈਗਾ। ਸੋ ਜਿਹੜਾ ਵਿਕਣ ਦੇ ਵਿੱਚ ਕੋਈ ਕੋਈ ਸਮੱਸਿਆ ਇਹਦੀ ਕਿਤੇ ਹੈ ਨਹੀਂ, ਕਿਉਂਕਿ ਆਲਰੇਡੀ ਕਿਸੇ ਵਧੀਆ ਵੱਡੀ ਕੰਪਨੀ ਦਾ ਇਹ ਇਹ ਬੀਜ ਹੈਗਾ। ਸੋ ਇਸ ਵਾਰ ਜਿਹੜੀ ਵੀਡੀਓ ਆ ਇਹ ਮੈਂ ਤਾਂ ਬਣਾਈ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਮੇਰੇ ਕਿਸਾਨ ਭਰਾ ਇਹਨੂੰ ਜ਼ਰੂਰ ਲਗਾ ਸਕਦੇ ਆ ਤੇ ਇਹ ਤੋਂ ਜਿਹੜਾ ਲਾਹਾ ਉਹ ਲੈ ਸਕਦੇ ਨੇ। ਜੇ ਗੱਲ ਕਰ ਲਈਏ ਹਲਦੀ ਰੋਗ ਜਿਹੜਾ ਆ ਉਹ ਇਹਨੂੰ ਪੈਂਦਾ ਨਹੀਂ, ਤੇ ਸੀਟ ਬਲਾਈਟ ਜਿਹੜੀ ਆ ਉਹ ਉਹਨੂੰ ਝੱਲਣ ਦੇ ਇਹ ਸਮਰੱਥ ਹੈਗਾ। ਅਸੀਂ ਇਹਦੇ ਵਿੱਚ ਤਿੰਨ ਕੱਟੇ ਸਿਰਫ ਯੂਰੀਏ ਦੇ ਪਾਏ ਨੇ ਤੇ ਉਸ ਤੋਂ ਉਪਰੰਤ ਇਹਦੇ ਵਿੱਚ ਅਸੀਂ ਪੁਦਾਨ ਜਿਹੜੀ ਆ ਉਹ ਵੀ ਪਾਈ ਆ। ਤੋਂ ਉਸ ਤੋਂ ਉਪਰੰਤ ਹੁਣ ਇੱਕ ਜਿਹੜਾ ਸਪਰੇਅ ਹੈਗਾ ਆ ਫੰਗੀਸਾਈਡ ਪਲੱਸ ਕੀਟਨਾਸ਼ਕ ਤੇ ਇੱਕ ਤੇਲੇ ਤੋਂ, ਉਹ ਅਸੀਂ ਇਹਨੂੰ ਇੱਕ ਜ਼ਰੂਰ ਕਰ ਦੇਣਾ। ਜੇ ਸਮਾਂ ਸਹੀ ਰਿਹਾ, ਬਿਲਕੁਲ ਕੋਈ ਸਮੇਂ ਨੇ ਹੇਰ ਫੇਰ ਜਾਂ ਬਦਲਾਵ ਕੋਈ ਕਰਵਟ ਨਾ ਬਦਲੀ, ਤਾਂ ਇੱਕ ਸਪਰੇਅ ਦੇ ਨਾਲ ਹੀ ਇਹ ਪੱਕ ਜਾਵੇਗਾ, ਜਾਂ ਜੇ ਹੋ ਸਕਦਾ ਹੈ ਪੋਸੀਬਲ ਤਾਂ ਇੱਕ ਸਪਰੇਅ ਹੋਰ ਕਰਨਾ ਪਵੇ, ਕਿਉਂਕਿ ਜਦੋਂ ਜਿਹੜਾ ਝੋਨਾ ਗੱਦਰ ਜਾਂਦਾ ਆ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਆ ਉਹ ਸਿੱਲ ਵੱਧ ਜਾਂਦੀ ਹੈ, ਹਿਊਮਿਡਿਟੀ ਵੱਧ ਜਾਂਦੀ ਆ, ਤਾਂ ਉਹਨਾਂ ਦਿਨਾਂ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਤੇਲੇ ਦੀ ਜਿਹੜੀ ਸ਼ਿਕਾਇਤ ਆ ਉਹ ਆ ਜਾਂਦੀ ਹੈ, ਜਾਂ ਲਾਸਟ ਦੇ ਵਿੱਚ ਜਿਹੜੀ ਪੱਤਾ ਲਪੇਟ ਜਾਂ ਗੋਭ ਦੀ ਸੁੰਡੀ ਇਹਦਾ ਪ੍ਰਕੋਪ ਜਿਹੜਾ ਆ ਉਹ ਵੀ ਇਹ ਨਜ਼ਰ ਜਿਹੜਾ ਆਉਂਦਾ ਆ। ਪਰ ਵਢਾਈ ਦੇ ਵਿੱਚ ਬਹੁਤ ਹੀ ਵਧੀਆ। ਕਈ ਵਾਰ ਕੁਛ ਬੀਜ ਜਿਹੜੇ ਆ ਉਹ ਚੀੜੇ ਹੁੰਦੇ ਆ, ਜਾਂ ਤਾਂ ਉਹ ਕੰਬਾਈਨ ਜਦੋਂ ਅਸੀਂ ਕੰਬਾਈਨ ਨਾਲ ਵੱਢਦੇ ਆ ਤਾਂ ਉਹ ਦਾਣਾ ਮਲਾਈ ਦੇ ਵਿੱਚ ਪੂਰਾ ਨਹੀਂ ਭੁਰਦਾ। ਸੋ ਇਹ ਬਿਲਕੁਲ ਵੀ ਇੱਦਾਂ ਦੀ ਕੋਈ ਸ਼ਿਕਾਇਤ ਨਹੀਂ, ਬਹੁਤ ਹੀ ਵਧੀਆ ਇਹ ਬੀਜ ਹੈਗਾ ਆ। ਮੈਂ ਇਹਦੀ ਕੋਈ ਜਿਹੜੀ ਆ ਐਡ ਨਹੀਂ ਕਰ ਰਿਹਾ, ਮੈਂ ਆਪਣੇ ਕਿਸਾਨ ਭਰਾਵਾਂ ਦੇ ਲਈ ਇਹ ਵੀਡੀਓ ਜਿਹੜੀ ਬਣਾਈ ਆ, ਤਾਂ ਆਉਣ ਵਾਲੇ ਜਿਹੜੇ ਅਗਲੇ ਸਮੇਂ ਦੇ ਵਿੱਚ ਇਸ ਬੀਜ ਨੂੰ ਜ਼ਰੂਰ ਲਾ ਕੇ ਅਜ਼ਮਾ ਕੇ ਜ਼ਰੂਰ ਦੇਖਣ। ਜਿਨ੍ਹਾਂ ਮੇਰੇ ਭਰਾਵਾਂ ਨੇ ਇਹ ਬੀਜ ਲਾਇਆ ਹੋਇਆ ਉਹਨਾਂ ਨੂੰ ਮੁਬਾਰਕ। ਇੱਕ ਲਾਸਟ ਗੱਲ ਜਿਹੜੀ ਮੈਂ ਹੋਰ ਜ਼ਰੂਰ ਕਰਨਾ ਚਾਹੁੰਦਾ ਕਿ ਮੇਰੇ ਭਰਾ ਜਿਹੜਾ ਬਾਇਓ ਐਨ ਪੀ ਕੇ ਹੈਗਾ ਜਾਂ ਇੱਕ ਨਾਰਮਲ ਐਨ ਪੀ ਕੇ ਹੈਗਾ ਉਹਦੀ ਵਰਤੋਂ ਜ਼ਰੂਰ ਕਰ ਲੈਣ, ਤਾਂ ਕਿ ਉਹਦੇ ਵਿੱਚ ਪੋਟਾਸ਼ ਵੀ ਵਧੀਆ ਮਾਤਰਾ ਦੇ ਵਿੱਚ ਹੁੰਦਾ ਆ। ਜ਼ਿਮੀਂਦਾਰ ਭਰਾ ਜਿਹੜੇ ਆ ਉਹ ਸਾਰੇ ਜਾਣੀ ਜਾਣ ਹੈਗੇ ਆ, ਹੁਣ ਦੱਸਣ ਵਾਲੀ ਐਡੀ ਗੱਲ ਨਹੀਂ ਹੈਗੀ। ਤੇ ਜੇ ਨਾ ਉਹਦੇ ਨਾਲ ਕੀ ਆ ਕਿ ਤਾਕਤ ਜਿਹੜੀ ਆ ਉਹ ਮਿਲ ਜਾਂਦੀ ਆ, ਕਿਉਂਕਿ ਅਸੀਂ ਤਿੰਨ ਕੱਟੇ ਇਹਦੇ ਵਿੱਚ ਯੂਰੀਏ ਦੇ ਜਿਹੜੇ ਉਹ ਪਾਏ ਸੀ, ਤਾਂ ਯੂਰੀਆ ਜਿਹੜਾ ਆ ਉਹ ਅਸੀਂ ਪੈਂਤੀ ਤੋਂ ਅਠੱਤੀ ਦਿਨ ਦੇ ਵਿੱਚ ਵਿੱਚ ਇਹਦੇ ਵਿੱਚ ਖਤਮ ਕਰ ਦਿੱਤਾ ਸੀ। ਤਾਂ ਜਿਹੜਾ ਝੋਨਾ ਆ ਉਹਦੇ ਲਈ ਫਿਰ ਤਾਕਤ ਜਿਹੜੀ ਆ ਉਹ ਕਿਤੇ ਨਾ ਕਿਤੇ ਸਾਰੀ ਅਬਜ਼ੌਰਬ ਹੋ ਚੁੱਕੀ ਹੁੰਦੀ ਆ। ਜੇ ਇਹਨਾਂ ਦਿਨਾਂ ਦੇ ਵਿੱਚ ਨਾਲ ਆਪਾਂ ਐਨ ਪੀ ਕੇ ਪਾ ਦਈਏ ਤਾਂ ਇੱਕ ਵਾਰ ਫਿਰ ਤੋਂ ਝੋਨੇ ਨੂੰ ਥੋੜ੍ਹੀ ਐਨਰਜੀ ਮਿਲ ਜਾਂਦੀ ਆ। ਉਹਦੇ ਨਾਲ ਜਿਹੜਾ ਦਾਣਾ ਆ ਉਹ ਥੋਥਾ ਵੀ ਨਹੀਂ ਹੁੰਦਾ ਤੇ ਪੋਟਾਸ ਪੈਣ ਦੇ ਜਿਹੜੇ ਚਾਂਸ ਆ ਉਹ ਵੀ ਬਹੁਤ ਘੱਟ ਜਾਂਦੇ ਹਨ। ਸੋ ਧੰਨਵਾਦ।